ਪੰਜਾਬ ਦੇ ਪਾਣੀ ਦਾ ਮੁੱਦਾ ਉਠਾਇਆ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਖੇਤਾਂ ਦੇ ਲਈ ਪਾਣੀ ਪਹੁੰਚਾਵਾਂਗੇ ਤੇ ਹੋਰ ਸਟੇਟਾਂ ਨੂੰ ਦੇਣ ਦੇ ਲਈ ਵਾਧੂ ਪਾਣੀ ਨਹੀਂ ਹੈ। 1300 ਏਕੜ ਜ਼ਮੀਨ ਨੂੰ 3 ਕਰੋੜ 40 ਲੱਖ ਰੁਪਏ ਦੀ ਲਾਗਤ ਦੇ ਨਾਲ ਨਹਿਰੀ ਪਾਣੀ ਦੇਣ ਦੀ ਸ਼ੁਰੂਆਤ ਕੀਤੀ ਹੈ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਹਲਕੇ ਦਾ ਕੋਈ ਵੀ ਪਿੰਡ ਸਾਡੇ ਕੋਲ ਪ੍ਰੋਜੈਕਟ ਲੈ ਕੇ ਆਉਂਦਾ ਹੈ ਤਾਂ ਉਸ ਦੀ ਮੰਗ ਨੂੰ ਪੂਰਾ ਕੀਤਾ ਜਾਂਦਾ ਹੈ। ਨਹਿਰੀ ਪਾਣੀ ਦੇ ਨਾਲ ਕਿਸਾਨਾਂ ਦੀ ਫਸਲ ਦੇ ਵਿੱਚ ਵਾਧਾ ਹੁੰਦਾ ਹੈ। ਨਹਿਰੀ ਪਾਣੀ ਦੇ ਨਾਲ ਜਿੱਥੇ ਕਿ ਕਿਸਾਨਾਂ ਨੂੰ ਫਾਇਦਾ ਹੁੰਦਾ, ਉੱਥੇ ਧਰਤੀ ਹੇਠਲਾ ਪਾਣੀ ਅਤੇ ਬਿਜਲੀ ਦੀ ਵਰਤੋਂ ਵੀ ਘੱਟ ਹੁੰਦੀ ਹੈ। ਦਿੜਬਾਈ ਹਲਕੇ ਦੇ ਪਿੰਡ ਹਰਿਆਊ ਵਿਖੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨਹਿਰੀ ਪਾਣੀ ਦੀ ਪਾਈਪਲਾਈਨ ਦੀ ਸ਼ੁਰੂਆਤ ਕਰਨ ਪਹੁੰਚੇ। 3 ਕਰੋੜ 40 ਲੱਖ ਰੁਪਏ ਦੀ ਪਾਈਪਲਾਈਨ ਦੀ ਸ਼ੁਰੂਆਤ ਕੀਤੀ ਗਈ ਹੈ।
ਪਿੰਡ ਹਰਿਆਊ ਨਿਵਾਸੀਆਂ ਦੀ, ਕਿਸਾਨ ਭਰਾਵਾਂ ਦੀ ਬਹੁਤ ਵੱਡੀ ਮੰਗ ਸੀ ਕਿ ਲਗਭਗ 1300 ਏਕੜ ਜ਼ਮੀਨ ਜਿਹਨੂੰ ਨਹਿਰੀ ਪਾਣੀ ਦੀ ਜ਼ਰੂਰਤ ਸੀਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡੀ ਮੁਹਿੰਮ ਪੰਜਾਬ ਸ਼ੁਰੂ ਕੀਤੀ ਹੈ ਕਿ ਜਿਹੜਾ ਨਹਿਰੀ ਪਾਣੀ ਆ ਉਹ ਹਰੇਕ ਕਿਸਾਨ ਦੇ ਖੇਤ ਤੱਕ ਜਾਵੇ। ਧਰਤੀ ਹੇਠਲਾ ਪਾਣੀ ਲਗਾਤਾਰ ਨੀਚੇ ਨੂੰ ਜਾ ਰਿਹਾ ਹੈਗਾ, ਉਹਨੂੰ ਕੱਢਣਾ ਬਹੁਤ ਔਖਾ ਹੈਗਾ ਔਰ ਲਗਭਗ 153 ਬਲਾਕਾਂ ਚੋਂ 117 ਬਲਾਕ ਜਿਹੜੇ ਨੇਗੇ ਉਹ ਡਾਰਕ ਜ਼ੋਨ 'ਚ ਪਹੁੰਚ ਚੁੱਕੇ ਨੇ। ਇਸ ਗੱਲ ਕਰਕੇ ਪੰਜਾਬ ਦੇ ਹਰੇਕ ਖੇਤ ਤੱਕ ਪਾਣੀ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਆ। ਉਸੇ ਮੁਹਿੰਮ ਦੇ ਤਹਿਤ ਲਗਭਗ 3 ਕਰੋੜ 40 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ 1300 ਏਕੜ ਜਿਹੜਾ ਜ਼ਮੀਨ ਆ ਉਹਨੂੰ ਨਹਿਰੀ ਪਾਣੀ ਜਿਹੜਾ ਅਲਾਟ ਕੀਤਾ ਗਿਆ ਹੈਗਾ। ਪਾਈਪਲਾਈਨ ਦੀ ਸ਼ੁਰੂਆਤ ਹੋਈ ਆ। ਥੋੜੇ ਦਿਨ ਪਹਿਲਾਂ ਲਗਭਗ 500 ਏਕੜ ਨੂੰ ਪਾਈਪਲਾਈਨ ਦੀ ਸ਼ੁਰੂਆਤ ਹੋਈ ਸੀ। ਅੱਜ ਜਿਹੜੀ ਆ ਉਹ 800 ਏਕੜ ਦੀ ਖੇਤਾਂ ਨੂੰ ਪਾਣੀ ਪਹੁੰਚਾਉਣ ਦੇ ਲਈ ਪਾਈਪਲਾਈਨ ਦੀ ਸ਼ੁਰੂਆਤ ਹੋਈ ਆ। ਸੋ ਲਗਭਗ 1300 ਏਕੜ ਜਿਹੜੀ ਜ਼ਮੀਨ ਆ ਉਹਨੂੰ ਪਾਈਪਲਾਈਨ ਰਾਹੀਂ ਨਹਿਰੀ ਪਾਣੀ ਪਹੁੰਚਾਇਆ ਜਾਊਗਾ। ਬਹੁਤ ਵੱਡੀ ਮੰਗ ਸੀ, ਉਹ ਪੂਰੀ ਹੋਈ ਆ। ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਨੀ ਚਾਹੁੰਦਾ ਕਿ ਕਾਫੀ ਲੰਬੇ ਅਰਸੇ ਤੋਂ ਕੰਮ ਜਿਹੜਾ ਪਿਆ ਸੀਗਾ ਉਹ ਅੱਜ ਪੂਰਾ ਹੋਇਆਗਾ। ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ।
ਸਰ, ਪੂਰੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਚੱਲ ਰਿਹਾ ਪਾਣੀ ਨੂੰ ਲੈ ਕੇ ਜਿਹੜੀ ਪਾਈਪ?
ਦੇਖੋ, ਜਿਹੜੇ ਵੀ ਪਿੰਡ ਦੇ ਨਿਵਾਸੀ ਇਕੱਠੇ ਹੋ ਕੇ ਆਪਣੀ ਜਿਹੜੀ ਕਮੇਟੀ ਬਣਾ ਕੇ ਆਪਦਾ ਪ੍ਰੋਜੈਕਟ ਲੈ ਕੇ ਆਉਂਦੇ ਨੇ, ਅਸੀਂ ਹਰੇਕ ਨਿਵਾਸੀ ਦੀ ਉਹ ਮੰਗ ਪੂਰੀ ਕਰਦੇ ਹਾਂ ਤਾਂ ਕਿ ਹਰੇਕ ਪਿੰਡ ਦੇ ਅੰਦਰ ਨਹਿਰੀ ਪਾਣੀ ਜਿਹੜਾ ਪਹੁੰਚੇ। ਜਦੋਂ ਨਹਿਰੀ ਪਾਣੀ ਪਹੁੰਚਦਾ, ਇਹਦੇ ਨਾਲ ਯੀਲਡ ਜਿਹੜੀ ਆ, ਯਾਨੀ ਕਿ ਕਿਸਾਨ ਦੇ ਖੇਤ ਦੇ ਅੰਦਰ ਚਾਹੇ ਕਣਕ ਆ ਚਾਹੇ ਝੋਨਾ, ਉਹਦੀ ਪੈਦਾਵਾਰ 'ਚ ਵੀ ਵਾਧਾ ਹੁੰਦਾਗਾ, ਕਿਉਂਕਿ ਇਹਦੇ ਅੰਦਰ ਪਾਣੀ ਬਹੁਤ ਦੂਰ ਤੋਂ ਆਉਂਦਾਗਾ, ਉਹ ਕਿਸਾਨ ਨੂੰ ਵੀ ਫਾਇਦਾ ਗਾ। ਔਰ ਦੂਸਰਾ ਜਿਹੜਾ ਧਰਤੀ ਹੇਠਲਾ ਪਾਣੀ ਬਚਦਾਗਾ ਔਰ ਤੀਜਾ ਬਿਜਲੀ ਬਚਦੀ ਹੈਗੀ। ਸੋ ਤਿੰਨੇ ਚੀਜ਼ਾਂ ਦੀ ਬਚਤ ਹੁੰਦੀ ਆ। ਸੋ ਜਿੱਥੇ ਕੁਦਰਤੀ ਸਾਧਨਾਂ ਦੀ ਵਰਤੋਂ ਕਰਕੇ ਅਸੀਂ ਆਪਣੇ ਖੇਤ ਆ ਜਿਹੜਾ ਉਹਨੂੰ ਵੀ ਮਜ਼ਬੂਤ ਕਰਦੇ ਆ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਨੰਬਰਦਾਰ ਹਾਂ ਪਿੰਡ ਹਰਿਆਊ ਤੋਂ। ਅੱਜ ਸਾਡੇ ਪਿੰਡ ਦੇ ਵਿੱਚ ਜੋ ਪਾਈਪਲਾਈਨ ਦਾ ਉਦਘਾਟਨ ਹੋਇਆ ਹੈਗਾ, ਤਕਰੀਬਨ ਇਹ 45 ਸਾਲਾਂ ਤੋਂ ਲੋਕਾਂ ਨੂੰ ਪਾਣੀ ਬਿਲਕੁਲ ਹੀ ਨਹੀਂ ਸੀ ਆ ਰਿਹਾ। ਕੁਛ ਕੁ ਖੇਤਾਂ ਨੂੰ ਪਾਣੀ ਲੱਗਦਾ ਸੀ, ਜਿਹੜੇ ਜ਼ਿਆਦਾ ਮਤਲਬ ਲੰਬਾਈ ਦੇ ਵਿੱਚ ਅੱਗੇ ਜਾ ਕੇ ਖੇਤ ਸੀ ਉਹਨਾਂ ਨੂੰ ਪਾਣੀ ਨਹੀਂ ਸੀ ਮਿਲ ਰਿਹਾ। ਅਸੀਂ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਤੇ ਸਾਡੇ ਖੇਤਾਂ ਤੱਕ ਅੱਜ ਪੂਰੇ 50 ਸਾਲਾਂ ਬਾਅਦ ਪਾਣੀ ਜਾਊਗਾ। ਅਸੀਂ ਉਹਨਾਂ ਦਾ ਇਹ ਗੁਣ ਕਦੇ ਵੀ ਨਹੀਂ ਦੇ ਸਕਦੇ ਜਿਹੜਾ ਉਹਨਾਂ ਨੇ ਸਾਡੇ ਤੇ ਗੁਣ ਕਰਤਾ, ਕਿਉਂਕਿ ਪਾਣੀ ਦੀ ਡੂੰਘਾਈ ਦਿਨ ਪਰ ਦਿਨ ਪਰ ਡੂੰਘੀ ਜਾਈ ਜਾਂਦੀ ਆ ਤੇ ਧਰਤੀ ਦੇ ਹੇਠਲਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਨੀਵਾਂ ਹੋ ਚੁੱਕਿਆ ਹੈਗਾ ਤੇ ਇਸ ਲਈ ਸਾਨੂੰ ਨਹਿਰੀ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਸੀ, ਜਿਹੜੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਮੁੱਖ ਮੰਤਰੀ।